ਅੱਜ ਫਤਿਹਗੜ੍ਹ ਚੂੜੀਆਂ ਪੁਲਿਸ ਨੇ ਜਿਹੜਾ ਇੱਕ ਬੜਾ ਵੱਡਾ ਗਰੋਹ ਜਿਹੜਾ ਉਹ ਕਾਬੂ ਕੀਤਾ, ਜਿਹੜੇ ਕਿ ਲੁੱਟਾਂ ਮਾਰਾਂ ਕਰਦੇ ਸੀ, ਖੋਹਾਂ ਕਰਦੇ ਸੀ ਤੇ ਉਹਨਾਂ ਨੇ ਲੋਕਾਂ ਦੇ ਨੱਕ ਵਿੱਚ ਦਮ ਕਰਕੇ ਰੱਖਿਆ। ਸਾਡੇ ਨਾਲ ਨੇ ਡੀਐਸਪੀ ਸੁਖਪਾਲ ਸਿੰਘ ਜੀ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਇਹ ਸਰ, ਕਿਸ ਤਰੀਕੇ ਦੇ ਨਾਲ ਇਹ ਲੁੱਟਾਂ ਖੋਹਾਂ ਕਰਦੇ ਸੀ ਤੇ ਇਹਨਾਂ ਦੇ ਕਿਹੜੇ ਕਿਹੜੇ ਮਾਮਲੇ ਦਰਜ?
ਇਹਨਾਂ ਦੀ ਜੀ ਜਿਹੜੀ ਮੋਡਸ ਆਪਰੈਂਡੀ ਜਿਹੜੀ ਹੈ, ਮਨਪ੍ਰੀਤ ਜਿਹੜਾ ਹੈਗਾ ਵਾ ਇੱਥੇ ਜਿਹੜਾ ਮੇਨ ਇਹਨਾਂ ਦਾ ਸਾਡੇ ਕੋਲ ਜਿਹੜਾ ਅਸੀਂ ਫੜਿਆ ਹੈ ਮਨਪ੍ਰੀਤ ਜਾਂਗਲੇ ਦਾ, ਇਹਨਾਂ ਦਾ ਮੇਨ ਇੱਥੇ ਪਹਿਲੇ ਵੀ ਤਿੰਨ ਚਾਰ ਕੇਸ ਰਜਿਸਟਰਡ ਨੇ। ਇਹਨਾਂ ਦਾ ਮੇਨ ਮੋਡਸ ਆਪਰੈਂਡੀ ਇਹ ਸੀਗਾ ਵੀ ਇਹ ਪਹਿਲੇ ਤਾਂ ਮੋਟਰਸਾਈਕਲ ਖੋਹੰਦੇ ਸੀਗੇ, ਵੀ ਮੋਟਰਸਾਈਕਲ ਰਾਤ ਵੇਲੇ ਜਦੋਂ 7-8 ਵੱਜ ਜਾਂਦੇ ਸੀਗੇ ਤੇ ਇਹ ਜਾ ਕੇ ਮੂੰਹ ਆਪਣੇ ਬੰਨ੍ਹ ਕੇ ਤੇ ਆਪਣਾ ਉਹਨਾਂ ਨੂੰ ਕੋਈ ਵੈਪਨ ਦਿਖਾ ਕੇ ਤੇ ਮੋਟਰਸਾਈਕਲ ਤੇ ਮੋਬਾਈਲ ਔਨ ਕੈਸ਼ ਵਗੈਰਾ ਖੋਹ ਲੈਂਦੇ ਸੀਗੇ। ਇਹ ਸਾਡੇ ਇੱਥੇ 30 ਤਰੀਕ ਨੂੰ ਪਿਛਲੀ ਲਾਸਟ ਜਿਹੜੀ ਹੈ ਅਗਸਤ, ਇਹਨਾਂ ਨੇ ਕਿਲ੍ਹਾ ਦੇਸਾ ਸਿੰਘ ਲਾਗੇ ਇੱਦਾਂ ਹੀ ਮੋਟਰਸਾਈਕਲ ਤੇ ਮੋਬਾਈਲ ਫੋਨ ਖੋਹਿਆ ਸੀਗਾ, ਜੋ ਕਿ ਅਸੀਂ ਕੇਸ ਰਜਿਸਟਰ ਕਰਕੇ ਤਫਤੀਸ਼ ਕਰਕੇ ਉਹਦੇ ਵਿੱਚ ਮਨਪ੍ਰੀਤ ਮੰਨੂ ਤੇ ਇੱਕ ਹੋਰ ਜਿਹੜਾ ਜਸਪ੍ਰੀਤ ਬੋੜੇਵਾਲ, ਇਹ ਦੋ ਬੰਦੇ ਅਸੀਂ ਅਰੈਸਟ ਕਰ ਲਏ ਸੀਗੇ। ਬਟ ਇਹਨਾਂ ਨੇ ਜੇ ਸਾਡੇ ਫੜਨ ਤੋਂ ਪਹਿਲੇ ਪਹਿਲੇ ਹੋਰ ਜਿਹੜੀਆਂ ਵਾਰਦਾਤਾਂ ਜਿਹੜੀਆਂ ਕੀਤੀਆਂ ਸੀ, ਇੱਕ 5 ਤਰੀਕ ਨੂੰ ਇਹਨਾਂ ਨੇ ਜੱਜਿਆਣੀ ਪਿੰਡ ਹੈਗਾ, ਉੱਥੋਂ ਇੱਕ ਲੇਡੀ ਕੋਲੋਂ ਇੱਕ ਮੋਪੇਡ ਖੋਹੀ ਸੀ। ਜੱਜਿਆਣੀ ਪਿੰਡ ਮਜੀਠੇ 'ਚ ਪੈਂਦਾ, ਉੱਥੇ ਕੇਸ ਰਜਿਸਟਰ ਹੈ ਉਹਦਾ। ਉੱਥੇ ਇਹਨਾਂ ਨੇ ਜਿਹੜਾ ਇਕੱਠੇ ਹੋ ਕੇ ਤੇ ਵੈਪਨ ਦੀ ਨੋਕ ਤੇ ਲੇਡੀ ਕੋਲੋਂ ਜਿਹੜਾ ਵਾ ਉਹ ਮੋਪੇਡ ਖੋਹੀ ਸੀ, ਉਹ ਮੋਪੇਡ ਵੀ ਅਸੀਂ ਬਰਾਮਦ ਕਰ ਲਈ ਹੈ। ਤੇ ਉਸ ਤੋਂ ਬਾਅਦ ਇਹਨਾਂ ਨੇ 7 ਤਰੀਕ ਨੂੰ, 7/9 ਨੂੰ ਖਹਿਰਾ ਕਲਾਂ ਪਿੰਡ ਦੇ ਵਿੱਚ ਜਿਹੜਾ ਇੱਕ ਸੀਐਸਸੀ ਸੈਂਟਰ ਹੁੰਦਾ ਹੈ, ਉਹਦੇ ਵਿੱਚ 1.5 ਲੱਖ ਰੁਪਏ ਦੇ ਜਿਹੜਾ ਕੈਸ਼, ਇੱਕ ਲੈਪਟਾਪ ਤੇ ਪੰਜ ਮੋਬਾਈਲ ਫੋਨ ਜਿਹੜੇ ਆ, ਉਹ ਵੈਪਨਸ ਦੀ ਨੋਕ ਤੇ ਇਹਨਾਂ ਪੰਜ ਜਣਿਆਂ ਨੇ ਇੱਕ ਡਾਕਾ ਮਾਰਿਆ ਸੀਗਾ। ਉਹ ਜਦੋਂ ਅਸੀਂ ਸਾਰਾ ਕੇਸ ਦੀ ਇਨਵੈਸਟੀਗੇਸ਼ਨ ਕੀਤੀ ਤੇ ਜਿਹੜਾ ਮਨਪ੍ਰੀਤ ਮੰਨੂ ਹੈ, ਇਹਨੇ ਜਿਹੜਾ ਵਾ ਜਿਹੜਾ ਮੋਟਰਸਾਈਕਲ ਪਹਿਲੇ ਖੋਹਿਆ ਸੀ 30 ਅਗਸਤ ਨੂੰ, ਉਹ ਮੋਟਰਸਾਈਕਲ ਦੇ ਉੱਪਰ ਹੀ ਜਾ ਕੇ ਤੇ ਉਸ ਆਪਣੇ ਭਰਾ ਤੇ ਆਪਣੇ ਸਾਲੇ ਦੇ ਨਾਲ ਰਲ ਕੇ ਤੇ ਸਾਲੇ ਦਾ ਦੋਸਤ ਹੈ ਆਪਣੇ ਅੰਮ੍ਰਿਤਸਰ ਤੋਂ ਉਹ, ਤੇ ਉਹ ਅੰਮ੍ਰਿਤਸਰ ਤੋਂ ਉਹਦਾ ਅੱਗੇ ਇੱਕ ਦੋਸਤ ਜਿਹੜਾ ਹੋਰ, ਇਹਨਾਂ ਨੇ ਇਹ ਡਾਕੇ ਨੂੰ ਅੰਜਾਮ ਦਿੱਤਾ ਸੀ। ਜਦੋਂ ਕੋਈ ਡਾਕੇ ਵਾਲੀ ਵਾਰਦਾਤ ਦੇ ਵਿੱਚ ਅਸੀਂ ਦੋ ਬੰਦੇ, ਮਨਪ੍ਰੀਤ ਮੰਨੂ, ਇੱਕ ਪ੍ਰਿੰਸ ਜਿਹੜਾ ਸਨ ਆਫ ਪ੍ਰਗਟ ਸਿੰਘ, ਇਹ ਦੋ ਅਰੈਸਟ ਕਰ ਲਏ ਨੇ। ਐਂਡ ਮੋਟਰਸਾਈਕਲ ਜਿਹੜਾ ਜਸਪ੍ਰੀਤ ਬੋੜੇਵਾਲ ਵਾਲਾ ਵਾ, ਉਹ ਇਕੱਲੀ ਮੋਟਰਸਾਈਕਲ ਤੇ ਮੋਬਾਈਲ ਫੋਨ ਖੋਹ ਦੀ ਵਾਰਦਾਤ ਸੀਗਾ, ਉਹ ਵੀ ਅਸੀਂ ਅਰੈਸਟ ਕਰ ਚੁੱਕੇ ਹਾਂ।
ਇਹਨਾਂ ਦੇ ਹੋਰ ਵੀ ਕੋਈ ਪਹਿਲਾਂ ਮਾਮਲੇ ਦਰਜ?
ਜੀ ਹਾਂ, ਇੱਥੇ ਜਿਹੜਾ ਮਨਪ੍ਰੀਤ ਮੰਨੂ ਹੈ, ਇਹਦੇ ਤੇ ਅੱਗੇ ਪਹਿਲੇ ਪੰਜ ਕੇਸ ਆਲਰੇਡੀ ਇੱਥੇ ਪਹਿਲੇ ਰਜਿਸਟਰਡ ਹੈ। ਉਹ ਸਾਰੇ ਲੁੱਟਾਂ ਖੋਹਾਂ ਤੇ ਚੋਰੀਆਂ ਦੇ ਆਲਰੇਡੀ ਦਰਜ ਨੇ ਇੱਥੇ।
ਇਹ ਕਿੰਨੇ ਮੈਂਬਰ ਨੇ ਟੋਟਲ ਜਿਹੜੇ ਹੈਗੇ?
ਇਹ ਜੀ ਹੁਣ ਜਿਹੜੀ ਵਾਰਦਾਤ ਕਲੇਰ ਕਲਾਂ ਪਿੰਡ ਵਾਲੀ ਵਾਰਦਾਤ ਹੈ ਜਿਹੜੀ, ਉਹਦੇ ਵਿੱਚ ਇਹ ਪੰਜ ਮੈਂਬਰ ਸੀਗੇ। ਬਾਕੀ ਅਜੇ ਸਾਡਾ ਪਹਿਲੀ ਸਟੇਜ ਹੈ, ਪ੍ਰੀਲਿਮਿਨਰੀ ਸਟੇਜ ਹੈ, ਅਸੀਂ ਅੱਗੇ ਹੋਰ ਇਨਵੈਸਟੀਗੇਟ ਕਰਾਂਗੇ ਇਹਨੂੰ ਫਰਦਰ ਵੀ ਹੋਰ ਕੌਣ ਕੌਣ ਇਹਨਾਂ ਦੇ ਨਾਲ ਜੁੜੇ ਆ, ਕਿਹੜੇ ਕਿਹੜੇ ਇਹਨਾਂ ਦੇ ਐਸੋਸੀਏਟ ਹੋਰ ਹੋ ਸਕਦੇ ਆ। ਉਹ ਅਸੀਂ ਜਲਦੀ ਜਿੱਦਾਂ ਵੀ ਹੋਏਗਾ ਤੁਹਾਨੂੰ
ਹਾਲੇ ਵੈਪਨ ਰਿਕਵਰ ਨਹੀਂ ਹੋਏ?
ਹਾਂ, ਜਿਹੜੇ ਵੈਪਨ ਜਿਹੜੇ ਨੇ ਉਹ ਜਿਹੜਾ ਇਹਦਾ ਸਾਲਾ ਹੈ, ਮਨਪ੍ਰੀਤ ਮੰਨੂ ਦਾ ਜਿਹੜਾ ਸਾਲਾ ਹੈ ਉਹਦੇ ਕੋਲ, ਤੇ ਪਲੱਸ ਇਹਦੇ ਸਾਲੇ ਦਾ ਫਰੈਂਡ ਜਿਹੜਾ ਹੈਗਾ ਵਾ ਅੰਮ੍ਰਿਤਸਰ ਵਾਲਾ, ਉਹਨਾਂ ਦੇ ਕੋਲ ਵੈਪਨ ਹੈ। ਬੰਦੇ ਆਇਡੈਂਟੀਫਾਈਡ ਹੈ, ਬਟ ਅਜੇ ਮੈਂ ਨਾਂ ਤੇ ਉਹਨਾਂ ਦੇ ਦੂਜੇ ਡਿਸਕਲੋਜ਼ ਨਹੀਂ ਕਰਾਂਗਾ। ਬੰਦੇ ਆਇਡੈਂਟੀਫਾਈਡ ਨੇ ਸਾਨੂੰ ਤੇ ਜਲਦੀ ਅਸੀਂ ਫੜ ਕੇ ਉਹਨਾਂ ਕੋਲੋਂ ਜਿਹੜੀ ਰਿਕਵਰੀ ਕਰ ਲਾਂਗੇ।
ਸੋ ਦੇਖ ਸਕਦੇ ਹੋ ਕਿ ਪੁਲਿਸ ਨੇ ਬੜੀ ਮੁਸਤੈਦੀ ਦੇ ਨਾਲ ਬਹੁਤ ਜਲਦੀ ਹੀ ਜਿਹੜਾ ਹੈ ਇਹਨਾਂ ਚੋਰਾਂ ਨੂੰ ਜਿਹੜਾ ਉਹ ਗ੍ਰਿਫਤਾਰ ਕਰ ਲਿਆ ਔਰ ਬਾਕੀ ਰਹਿੰਦਿਆਂ ਦੀ ਇਨਵੈਸਟੀਗੇਸ਼ਨ ਤੋਂ ਬਾਅਦ ਉਹਨਾਂ ਨੂੰ ਵੀ ਗ੍ਰਿਫਤਾਰ ਕਰ ਲਿਆ ਜਾਵੇਗਾ। ਕੈਮਰਾਮੈਨ ਸੋਨੀ ਦੇ ਨਾਲ ਸਰਵਣ ਸਿੰਘ ਘੁਮਾਣ, ਬਟਾਲਾ, ਗੁਰਦਾਸਪੁਰ।